ਬਾਈ ਆਹ ਦਰਖਤ ਤੇ ਮੇਖਾਂ ਦੇਖੋ ਤੁਸੀਂ ਕਿੰਨੀਆਂ ਲੱਗੀਆਂ ਹੋਈਆਂ ਨੇ, ਇਹ ਕਾਹ ਤੋਂ ਲੱਗੀਆਂ ਹੋਈਆਂ ਨੇ ਇਹਦੇ ਬਾਰੇ ਵੀ ਤੁਹਾਨੂੰ ਦੱਸਾਂਗੇ। ਤੇ ਜਿਹੜੀ ਜਗ੍ਹਾ ਤੇ ਮੈਂ ਖੜਾ ਉੱਥੇ ਆਹ ਬਾਬਾ ਜੀ ਪ੍ਰਬੰਧਕ ਨੇ, ਤੁਹਾਨੂੰ ਦੱਸ ਦਈਏ ਵੀ ਇਹ ਜਿਹੜੀ ਜਗ੍ਹਾ ਗਈ ਇਹ ਪੀਰ ਮੰਨਾ ਬਾਬਾ ਉਹਨਾਂ, ਅੱਛਾ ਬਾਬਾ ਮੰਨਾ ਪੀਰ ਉਹਨਾਂ ਦੀ ਜਗ੍ਹਾ ਗਈ ਤੇ ਪਾਕਿਸਤਾਨ ਜਦੋਂ ਆਪਣੀ ਵੰਡ ਹੋਈ ਆ ਉਦੋਂ ਪਹਿਲਾਂ ਦੀ ਜਗ੍ਹਾ ਗਈ ਤੇ ਇਹ ਇੱਥੇ ਪ੍ਰਬੰਧਕ ਨੇ।
ਬਾਬਾ ਮੰਨਾ ਮੰਨਾ ਪੀਰ ਬਾਬਾ ਬਾਬਾ ਮੰਨਾ ਪੀਰ। ਹੂੰ, ਲਾ ਲਾ ਹੂੰ ਹਾਂਜੀ
ਤੇ ਬਾਬਾ ਜੀ ਇਹ ਜਗ੍ਹਾ ਬਾਰੇ ਦੱਸੋ ਜੀ ਸਾਨੂੰ ਪਹਿਲਾਂ ਤਾਂ।
ਹਾਂ, ਬਹੁਤ ਦੁਨੀਆ ਆਉਂਦੀ ਆ ਬਾਹਰੋਂ ਮੱਥਾ ਟੇਕਣ। ਕੁਛ ਵੀ ਦੁ- ਕੁਛ ਵੀ ਦੁਖਦਾ ਹੋਵੇ ਬਸ ਸ਼ਰਧਾ ਨਾਲ ਮੱਥਾ ਟੇਕ ਜੇ ਇੱਥੇ।
ਅੱਛਾ ਤੇ ਠੀਕ ਹੈ। ਤੇ ਜਿਵੇਂ ਬਾਬਾ ਜੀ ਆਹ ਮੇਖਾਂ ਲੱਗੀਆਂ ਹੋਈਆਂ ਨੇ ਨਾ ਦਰਖਤ ਤੇ ਇੰਨੀਆਂ, ਇਹਦਾ ਕੀ ਕਾਰਨ ਹੈ ਜੀ, ਇਹ ਕਿਉਂ ਲੱਗੀਆਂ ਨੇ?
ਹਾਂ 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 ਇਹ ਦੋ ਮੇਖਾਂ ਲਾ ਦੇ ਵੈਸੇ, ਬਾਕੀ ਦੀਆਂ ਉਰੇ ਟੇਕ ਲਿਆ, ਕਿੱਡਾ ਢੇਰ ਲੱਗਿਆ ਹੋਇਆ।
ਠੀਕ ਆ, ਆਹ ਦੇਖੋ ਬਾਈ ਕਿੱਡਾ ਢੇਰ ਲੱਗਿਆ ਹੋਇਆ ਮੇਖਾਂ ਦਾ ਇੱਥੇ।
ਹਾਂ, ਬਾਕੀ ਆਹ ਦੰਦ ਯਾਰ ਕਿੰਨੀ ਦੁਖਦੇ ਨੇ, ਠੀਕ ਹੋ ਜਾਂਦਾ ਅਗਲਾ ਉਰੇ।
ਅੱਛਾ, ਜੇ ਡਾਕਟਰ ਵੀ ਜਵਾਬ ਦੇਣ ਤਾਂ ਵੀ ਠੀਕ ਹੋ ਜਾਂਦਾ ਜੀ?
ਹਾਂ, ਮੈਂ ਦਿੱਲੀ ਤੋਂ ਆਏ ਨੇ ਕਈ ਗੱਲ।
ਅੱਛਾ
ਉਹ ਦਿੱਲੀ ਅੰਬ ਕੱਲ੍ਹ ਅੰਮ੍ਰਿਤਸਰ ਤੋਂ ਆ ਕੇ ਗਏ ਤੇ ਅਸੀਂ ਮਿਲੇ ਨਹੀਂ ਹੈਗੇ ਉਹਨਾਂ ਨੂੰ, ਮੱਥਾ ਟੇਕ ਕੇ ਵਗ ਗਏ।
ਠੀਕ ਹੈ। ਇਹ ਕਿੰਨੀਆਂ ਮੇਖਾਂ ਚੜਾਉਣੀਆਂ ਪੈਂਦੀਆਂ ਨੇ ਫਿਰ ਉਰੇ ਆ ਦਰਖਤ ਤੇ?
ਦੋ ਲਾ ਲਏ ਇੱਧਰ, ਬਾਕੀ ਤਾਂ ਉਰੇ ਡੇਗ ਲਏ ਕਿੰਨੀ ਹੁਣ।
ਅੱਛਾ, ਬਾਕੀ ਕਿੰਨੀਆਂ?
ਹਾਂ ਹਾਂ, ਆਹ ਢੇਰ ਤਾਈਓ ਲੱਗਿਆ ਹੋਇਆ ਐਡਾ।
ਠੀਕ ਹੈ। ਉਹ ਬਾਬਾ ਜੀ ਕਹਿੰਦਾ ਵੀ ਸੱਤ ਮੇਖਾਂ ਲੈ ਕੇ ਆਓ, ਦੋ ਇਹਦੇ ਤੇ ਲਾਓ ਦਰਖਤ ਤੇ, ਇਹ ਬਣਦਾ ਦਰਖਤ ਹੈ ਨਾ ਜੀ, ਤੇ ਬਾਕੀ ਪੰਜ ਮੇਖਾਂ ਇੱਥੇ ਥੱਲੇ ਸਿੱਟੋ, ਆ ਥੌੜੀਆਂ ਪਈਆਂ ਨੇ।
ਹੂੰ ਹਾਂ, ਬਣਦਾ ਹਾਂ। ਬਾਕੀ ਤਾਂ ਦਸ ਮਿੰਟ ਬਹਿ ਜਾਓ, ਚੌਂਕੀ ਭਰ ਲਓ, ਜੇ ਬੰਦਾ ਹੈਗਾ ਤਾਂ ਉਹਦੇ ਨਾਲ ਗੱਲਬਾਤ ਕਰ ਲੂ ਅਗਲਾ, ਨਹੀਂ ਚੌਂਕੀ ਭਰ ਕੇ ਆਪਦਾ ਮੱਥਾ ਟੇਕ ਕੇ ਜਾ ਸਕਦਾ।
ਹੂੰ, ਜਾ ਸਕਦਾ।
ਹਾਂ, ਜੇ ਨਾ ਹੋਵੇ ਕੋਈ।
ਠੀਕ ਆ। ਇੱਥੇ ਬਾਈ ਹੁੰਦੇ ਆ ਦੰਦ ਜਾੜ ਠੀਕ, ਜੇ ਕਿੰਨਾ ਵੀ ਮਰਜ਼ੀ ਦਰਦ ਹੋਵੇ ਨਾ ਜੀ।
ਹਾਂ ਜੀ ਹਾਂ।
ਠੀਕ ਹੈ। ਤੇ ਜਿਹੜੀ ਬਾਬਾ ਜੀ ਹੁਣ ਇੱਧਰ ਦਰਖਤ ਆ, ਇਹ 'ਤੇ ਮੋਹਰੀਆਂ ਟੰਗੀਆਂ ਹੋਈਆਂ ਨੇ ਨਾ ਪਸ਼ੂਆਂ ਵਾਲੀਆਂ।
ਹਾਂ, ਇਹ ਤੇ ਵਿਆਹ ਵਿਆਹ ਬਾਰੇ ਸੁੱਖ ਲੈਂਦੇ ਨੇ।
ਅੱਛਾ
ਹਾਂ, ਵਿਆਹ ਤੋਂ ਬਾਅਦ ਅਗਲਾ ਲੱਡੂ ਲੈ ਕੇ ਆ ਜਾਂਦਾ, ਡੱਬਾ ਤੇਲ ਦੀ ਬੋਤਲ ਲੈ ਕੇ ਆ ਜਾਂਦਾ ਇੱਥੇ।
ਹਾਂ,
ਹਾਂ ਹਾਂ ਹਾਂ, ਇੱਥੇ ਸੁੱਖ ਲੈਂਦਾ ਆਹ ਨਮਟ ਇਹ ਕੁਛ ਬੰਨੀ ਜਾਂਦਾ ਅਗਲਾ।
ਜੇ ਕਿਸੇ ਦਾ ਵਿਆਹ ਨਹੀਂ ਹੁੰਦਾ ਤਾਂ ਵਿਆਹ ਵੀ ਹੋ ਜੂ। ਠੀਕ ਹੈ। ਲਓ ਬਈ ਵੱਡੀਆਂ ਵੱਡੀਆਂ ਸੁੱਖਾਂ ਪੂਰੀਆਂ ਹੁੰਦੀਆਂ ਨੇ।
ਹਾਂ
ਤੇ ਆ ਜੇ ਮੱਝ ਦੁੱਧ ਨਾ ਦਿੰਦੀ ਹੋਵੇ ਨਾ।
ਹਾਂ ਹਾਂ, ਜਾਂ ਮੱਝ ਢਿੱਲੀ ਆ ਕੋਈ ਇੱਥੇ ਖੈਰ ਸੁੱਖ ਨਾਲ ਸੁੱਖ ਲਾ ਮੂਹਰੀ ਆਏ, ਤਾਜ਼ੀਆਂ ਬੰਨੀਆਂ ਹੋਈਆਂ ਨੇ ਹੁਣੀ, ਕੱਲ੍ਹ ਪਰਸੋਂ ਹੀ ਆਈਆਂ ਨੇ ਬਾਹਰ ਵਾਲੇ ਦਿਨ ਇਹ।
ਹੂੰ, ਠੀਕ ਹੈ ਠੀਕ ਹੈ ਠੀਕ ਹੈ,
ਹਾਂ, ਠੀਕ ਹੋ ਜਾਂਦਾ ਪਸ਼ੂ, ਦਵਾਈ ਲੱਗ ਜਾਂਦੀ ਆ, ਪਸ਼ੂ ਠੀਕ ਹੀ ਹੋ ਜਾਂਦਾ।
ਠੀਕ ਹੋ ਜਾਂਦਾ।
ਹਾਂ, ਥੱਲੇ ਦੇ ਢੇਰ ਲੱਗਿਆ ਪਿਆ, ਕਿਰੀਆਂ ਪਈਆਂ ਨੇ, ਕੀਲੀਆਂ ਥੱਲੇ ਬਹੁਤ ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਨੇ।
ਹੂੰ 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 ਠੀਕ ਹੈ। ਜੇ ਮੱਝ ਰਹਿੰਦੀ ਨਾ ਹੋਵੇ ਤਾਂ ਵੀ।
ਹਾਂ, ਦੇਖ ਅਸੀਂ ਹੁਣ ਤੁਹਾਡੇ ਸਾਹਮਣੇ ਲੌਂਗੋਵਾਲ ਗਏ ਹੋਏ, ਇਹਨੂੰ ਫੋਨ ਮਾਰ ਕੇ ਬੁਲਾਇਆ ਪਟਿਆਲੇ ਵਾਲੇ ਨੇ।
ਹੂੰ ਹੂੰ ਹੂੰ
ਹਾਂ, ਕਾਹਲ ਜੀ ਚ ਆਏ, ਜਾ ਹੀ ਨਹੀਂ ਆਉਂਦਾ ਹੱਥੋਂ ਕਿਤੇ ਬਾਹਰ।
ਤੇ ਜੇ ਬਈ ਹੈ ਨਾ ਬੱਚਾ ਨਾ ਹੁੰਦਾ ਹੋਵੇ ਕਿਸੇ ਦੇ ਤਾਂ ਉਹ ਗੁੱਡੇ ਵੀ ਐਂ ਸੁੱਖ ਕੇ ਨਾ ਇਹ ਚੜਾ ਕੇ ਜਾਂਦੇ ਆ, ਤੇ ਬਾਅਦ 'ਚੋਂ ਜਦੋਂ ਮੰਨ ਕੇ ਚਲੋ ਔਲਾਦ ਹੋ ਜਾਂਦੀ ਆ ਤਾਂ ਇਹ।
ਹਾਂ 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 ਹਾਂ, ਆਹ ਸ਼ੇਰੇ ਅੰਬਾਲੇ ਦੇ ਬੰਨ ਕੇ ਗਏ ਨੇ, ਅੰਬਾਲਾ ਛਾਉਣੀ ਦੇ।
ਅੱਛਾ ਸ਼ੇਰੇ, ਲਓ ਵੀ ਜਦੋਂ ਵੀ ਬੰਦੇ ਦਾ ਵਿਆਹ ਹੋ ਗਿਆ ਉਦੋਂ ਇਹ ਸ਼ੇਰੇ ਬੰਨ੍ਹ ਕੇ ਜਾਂਦੇ ਆ।
ਹਾਂ, ਢਾਈ ਸਾਲਾਂ ਬਾਅਦ ਮੁੰਡਾ, ਹਾਂ, ਢਾਈ ਸਾਲਾਂ ਬਾਅਦ ਮੁੰਡੇ ਦਾ ਉਹਦਾ ਵਿਆਹ ਹੋਇਆ।
ਬਾਕੀ ਕਿੱਲੀਆਂ ਕੁੱਲੀਆਂ ਤੁਸੀਂ ਦੇਖ ਸਕਦੇ ਹੋ ਨਾ, ਮੂਹਰੀਆਂ ਜੇ ਕਿਸੇ ਨੇ ਮੱਝ ਖਰੀਦਣੀ ਆ ਉਹਨੂੰ ਮਿਲਦੀ ਨਹੀਂ ਹੈਗੀ ਹਨਾ, ਉਹ ਚੀਜ਼ ਵੀ ਹੈ ਨਾ ਬਾਬਾ।
ਹਾਂ ਹੂੰ ਹੂੰ ਹਾਂ ਹਾਂ ਹਾਂ, ਸੁੱਖ ਲਓ, ਚੰਗੀ ਵਧੀਆ ਮੱਝ ਮਿਲ ਜਾਂਦੀ ਹੈ ਇਹਨੂੰ।
ਠੀਕ ਹੈ।
ਕੋਈ ਨਵੇਂ ਦੁੱਧ ਨਾ ਹੁੰਦੀ ਹੋਵੇ ਤਾਂ ਦੋ ਕਿੱਲੀਆਂ ਟੰਗ ਜਾਓ, ਪੰਜ ਮੀਟਰ ਰੱਸੀ ਨੇ ਜੋ ਉਰੇ ਉੱਥੇ ਮੱਥਾ ਟੇਕ ਕੇ ਬਾਬੇ ਦੇ ਉਰੇ ਟੰਗ ਜਾਓ।
ਹੂੰ, ਠੀਕ ਹੈ।
ਹਾਂ, ਵਧੀਆ ਮ- ਮੱਝ ਸੂ ਪੈਂਦੀ ਹੈ।
ਤੇ ਇੱਧਰ ਆਹ ਦੇਖੋ ਬਾਈ ਇੱਧਰ ਆਏ ਨੇ, ਇਹ ਇਹਨਾਂ ਦੀ ਜਾੜ ਦੁਖਦੀ ਹੈ।
ਹਾਂ, ਉਹ ਲਾਉਂਦੇ ਨੇ, ਦੇਖ ਲਓ, ਮੇਖਾਂ ਲਵਾ ਦੇ।
ਅੱਛਾ, ਆ ਜਾਓ ਬਾਈ ਦਿਖਾਉਂਦੇ ਆ।
ਹਾਂ, ਚਲੋ ਮਾੜਾ ਭਰਾ।
ਇੱਧਰ ਬਾਈ ਆਏ ਨੇ ਤੇ ਆਹ ਜਗ੍ਹਾ ਹੈਗੀ।
ਹਾਂ, ਮੇਖਾਂ ਲਾਉਂਦੇ ਦਿਖਾ ਦਿਓ।
ਉਧਰ ਹੋਇਆ ਇੱਕ ਵਾਰ। ਕੋਈ ਨਾ, ਇੱਥੇ ਰੁਕ ਜਾਓ ਮਾੜਾ ਦੋ ਮਿੰਟ। ਆ ਲਾ ਲਓ, ਲਾ ਲਓ ਬਈ, ਤੁਸੀਂ ਲਾਉਂਦੇ ਹੋ?
ਲਾ ਤੀਆਂ ਜੀ ਮੇਖਾਂ?
ਲਾ
ਹਾਂਜੀ।
ਕਿੱਥੋਂ ਆਏ ਸੀ ਜੀ ਆਪਾਂ?
ਹੋਰ ਦੋ ਮਿੰਟ ਹੋਰ ਲਾ ਲਓ।
ਹੈ?
ਆਪਾਂ ਕਿਹੜੀ ਜਗ੍ਹਾ ਤੋਂ ਆਏ ਹਾਂ?
ਅਸਲੇ ਮੈਂ ਮੁੱਲਾਂਪੁਰ ਦਾਖੇ ਕੋਲ ਆਇਆ।
ਅੱਛਾ, ਮੁੱਲਾਂਪੁਰ ਦਾਖਾਂ ਤੋਂ। ਜਾੜਾਂ 'ਚ ਦਰਦ ਆ ਜੀ ਤੁਹਾਡੇ?
ਜਾੜ 'ਚ ਦਰਦ ਆ।
ਠੀਕ ਹੈ। ਤੁਹਾਨੂੰ ਕਿਵੇਂ ਪਤਾ ਲੱਗਿਆ ਜੀ ਜਗ੍ਹਾ ਬਾਰੇ?
ਨੈਟ ਤੇ ਪਤਾ ਲੱਗਿਆ।
ਨੈੱਟ 'ਤੇ ਪਤਾ ਲੱਗਿਆ, ਠੀਕ ਹੈ ਜੀ। ਅਤੇ ਹੁਣ ਵੀ ਤੁਸੀਂ ਕਿੰਨੀਆਂ ਮੇਖਾਂ ਇੱਥੇ ਲਾਈਆਂ ਨੇ?
ਦੋ ਲਾਈਆਂ ਨੇ, ਪੰਜ ਰੱਖੀਆਂ ਨੇ।
ਪੰਜ ਰੱਖੇ ਨੇ, ਠੀਕ ਹੈ। ਇਹ ਬਾਈ ਮੁੱਲਾਂਪੁਰ ਦਾਖਾਂ ਤੋਂ ਆਏ ਸੀ।
ਹੋਰ ਲਾ ਲਓ, ਦੋ ਲਾ ਲੈਂਦੇ ਨੇ, ਮੱਛੀ ਮੰਗ ਲੈਂਦੇ ਨੇ।
ਆ ਥੋੜੀ ਲੈ ਲਓ।
ਤੁਹਾਡੀਆਂ ਅਟਕਾ ਦੇ ਭਈ।
ਲਓ ਬਈ, ਇਹ ਬਈ ਮੇਖਾਂ ਤੁਸੀਂ ਐਂ ਲਾਉਣੀਆਂ ਨੇ।
ਕਿੰਨੀ ਦੁਖਦੇ ਨੇ ਬਈ, ਠੀਕ ਹੋ ਜਾਣਗੇ ਜਮਾ।
ਅੱਛਾ, ਕਿੰਨੀ ਵੀ ਮਰਜ਼ੀ ਜਾੜ ਦੁਖਦੀ ਹੋਵੇ।
ਹਾਂ, ਆਪ ਹੀ ਦੱਸਣਗੇ, ਫੋਨ ਤੇ ਦੱਸਣਗੇ।
ਠੀਕ ਹੈ, ਠੀਕ ਹੈ, ਠੀਕ ਹੈ।
ਹੂੰ।
ਸਾਨੂੰ ਤਾਂ ਨੈਟ ਤੇ ਪਤਾ ਲੱਗਿਆ ਸੀ।
ਨੈੱਟ 'ਤੇ ਪਤਾ ਲੱਗਿਆ ਸੀ ਤੁਹਾਨੂੰ?
ਉਹ ਫੋਨ ਨੰਬਰ ਲੈ ਜਾਂਦੇ ਸਾਡਾ, ਸਾਨੂੰ ਫੋਨ ਤੇ ਹੀ ਦੱਸ ਦਿੰਦੇ ਨੇ।
ਠੀਕ।
ਜੇ ਮਾੜੀ ਮੋਟੀ ਤਕਲੀਫ ਹੋਵੇ, ਸੌਲਾ ਵੀ ਪਾਉਂਦੇ ਹਾਂ ਫੋਨ ਤੇ।
ਅੱਛਾ, ਫੋਨ 'ਤੇ ਜੇ ਜੇ ਤਕਲੀਫ ਹੋਵੇ ਕਈ ਵਾਰ ਕੋਈ ਵੀ ਨਾ।
ਹਾਂ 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 ਆਏ ਪਟਿਆਲੇ ਆਏ, ਨੰਬਰ ਲੈ ਗਏ ਹੁਣ।
ਹੂੰ।
ਇਹ ਨਿੱਗਰ ਦੀ ਮਾਈ ਢਿੱਲੀ ਰਹਿੰਦੀ, ਮੈਂ ਫੋਨ ਤੇ ਹੀ ਸੌਲਾ ਪਾ ਲਾਂਗੇ।
ਠੀਕ ਹੈ।
ਹਾਂ, ਉਹ ਮੁੰਡਾ ਪਹਿਲਾਂ ਆ ਕੇ ਗਿਆ, ਡਰਾਈਵਰ ਗੱਡੀ ਵਾਲਾ।
ਹੂੰ ਹੂੰ ਹੂੰ।
ਉਹ ਕਹਿੰਦਾ ਜਮਾ ਠੀਕ ਹੋ ਜਾਂਦੇ ਅਸੀਂ, ਮੈਂ ਤਾਈਓ ਲੈ ਕੇ ਆਇਆ ਇਹਨਾਂ ਨੂੰ, ਕਹਿੰਦਾ ਰਿਸ਼ਤੇਦਾਰਾਂ ਨੂੰ ਲਿਆਇਆ ਆਪਦੇ ਨੂੰ ਉਹ।
ਠੀਕ ਹੈ ਜੀ। ਠੀਕ ਹੈ। ਅਤੇ ਇਹ ਜਗ੍ਹਾ ਬਾਈ ਜਿਹੜੀ ਹੈਗੀ ਆ ਬੜਬਰ ਪਿੰਡ ਆ, ਬਰਨਾਲੇ ਜ਼ਿਲ੍ਹੇ ਦਾ, ਧਨੌਲੇ ਕੋਲੇ ਰਹਿ ਜਾਂਦਾ, ਜਿਹੜੀ ਪਸ਼ੂਆਂ ਦੀ ਮੰਡੀ ਲੱਗਦੀ ਆ।
ਹਾਂ ਹਾਂ।
ਅਤੇ ਆਹ ਬਾਬਾ ਜੀ ਦੀ ਜਗ੍ਹਾ ਹੈ ਨਾ।
ਹੂੰ।
ਠੀਕ ਆ ਬਾਬਾ ਜੀ, ਧੰਨਵਾਦ ਜੀ ਤੁਹਾਡਾ।
ਚੰਗਾ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ।